ਹਾਂਜੀ ਬਾਈ, ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। Panj mukh official channel ਤੋਂ ਚੱਡੂ ਬੋਲਦਾ। ਭਰਾ ਹੋ ਠੀਕ ਠਾਕ ਹੋ? ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਸੀ ਬਾਈ ਰਾਏਕੋਟ, ਤੇ ਰਾਏਕੋਟ ਪਹੁੰਚੇ ਸੀ ਆਪਾਂ ਮੇਨ ਬਾਜ਼ਾਰ ਦੇ ਵਿੱਚ। ਤਕਰੀਬਨ ਸਾਰੇ ਜਾਣਦੇ ਆ ਦੁਕਾਨ ਨੂੰ, ਕੋਈ ਭੁੱਲਿਆ ਨਹੀਂ। ਅਰਨੇ ਦੀ ਦੁਕਾਨ ਹਨਾ, ਇਹ ਅਰਨੇ ਦੀ ਹੱਟੀ ਹੈ ਬਾਈ। ਤੇ ਗੱਲ ਕਰਦੇ ਆ ਅਰਨੇ ਨਾਲ। ਆਪਾਂ ਨੂੰ ਨਾ ਗਰੁੱਪਾਂ ਦੇ ਵਿੱਚ ਕਈ ਵੀਡੀਓ ਮਿਲੀਆਂ ਸੀਗੀਆਂ ਵੀ ਯਾਰ ਅਰਨੇ ਤੋਂ ਸਮਾਨ ਆਉਂਦਾ ਹੈਗਾ ਤੇ ਉਹ ਸਮਾਨ ਮਾੜਾ ਹੈ ਜਾਂ ਆਏ ਆ ਜਾਂ ਜੀ ਉਹ ਫਲਾਨਾ ਤੋਂ ਕਹਣਾ, ਕਈ ਸ਼ਿਕਾਇਤਾਂ ਆਈਆਂ ਸੀ ਆਪਣੇ ਕੋਲੇ। ਉਹ ਚੀਜ਼ ਕਰਕੇ ਅੱਜ ਮੈਂ ਗਿਆ ਸੀ ਕੋਈ ਸਮਾਨ ਲੈਣ, ਮੁੰਡੇ ਮੇਰੇ ਮਿੱਤਰ ਆਏ ਸੀ ਉਹਨਾਂ ਨਾਲ, ਤੇ ਮੈਂ ਬਾਈ ਨਾਲ ਗੱਲ ਕੀਤੀ। ਮੈਂ ਕਿਹਾ ਯਾਰ ਐਂ ਕਰਕੇ ਆਹ ਗੱਲ ਕਹਾਣੀ ਹੈ, ਬਹੁਤ ਜ਼ਿਆਦੇ ਕੰਪਲੇਂਟ ਆ ਰਹੀ ਹੈ ਸਮਾਨ ਦੀ ਹਨਾ ਤੇਰੇ ਦੀ ਕਹਿ ਰਹੇ ਨੇਗੇ, ਤੇ ਮੈਂ ਤਾਂ ਪਹਿਲੀ ਵਾਰੀ ਆਇਆ। ਤੇ ਆਪਾਂ ਕਰਦੇ ਹਾਂ ਗੱਲ ਬਾਈ ਨਾਲ ਹਨਾ, ਜੋ ਵੀ ਕੋਈ ਸਵਾਲ ਹੋਇਆ ਪੂਰਾ ਟਿਕਾ ਕੇ ਪੁੱਛਾਂਗੇ, ਸਟੀਕ ਜਵਾਬ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਅਰਨੇ, ਹੋਰ ਠੀਕ ਠਾਕ ਹੋ ਬਾਈ?
ਚੱਲ ਵੀਰੇ, ਕੀ ਹਾਲ ਆ? ਬਹੁਤ ਵਧੀਆ, ਬਹੁਤ ਵਧੀਆ, ਐਨ ਵਧੀਆ ਵੀਰੇ, ਤੁਸੀਂ ਦੱਸੋ?
ਘਰ ਪਰਿਵਾਰ ਰਾਜੀ ਖੁਸ਼ੀ ਹੈ? ਕਿਵੇਂ ਚੱਲ ਰਿਹਾ ਕੰਮ ਕਾਰ ਬਾਈ?
ਕੰਮ ਤੁਹਾਡੇ ਭਰਾਵਾਂ ਸਿਰ ਤੇ ਬਹੁਤ ਵਧੀਆ, ਠੋਕ ਕੇ ਵਧੀਆ ਚੱਲਦਾ ਪਿਆ ਪੂਰਾ।
ਠੀਕ ਹੈ। ਇੱਕ ਬਾਈ ਅਰਨੇ, ਤਕਰੀਬਨ ਕਬੂਤਰ ਵਾਲਾ ਸਮਾਨ ਸਾਰੇ ਹੀ ਹੁੰਦਾ ਤੇਰੇ ਕੋਲੇ, ਮੈਂ ਕਈ ਵੀਡੀਓ ਦੇਖੀਆਂ ਤੇਰੀਆਂ ਹਨਾ, ਤੇ ਉਹਨਾਂ ਦੇ ਵਿੱਚ ਯਾਰ ਕੁਝ ਬਾਹਰੋਂ ਬੂਰੋਂ ਵੀ ਮੰਗਾਉਣੇ ਤੁਸੀਂ ਸਮਾਨ?
ਹਾਂ, ਸਾਰਾ ਹੀ ਬਿਲਕੁਲ ਬਿਲਕੁਲ ਬਿਲਕੁਲ। ਬਾਹਰੋਂ ਸਾਰੇ ਵੀਰੇ, ਜਿਹੜੇ ਨੇ ਆ ਮੈਡੀਵਰਮ ਵਾਰਮ ਆਊਟ ਵਗੈਰਾ ਵਾਲੀਆਂ ਇਹਨੇ ਗੋਲੀਆਂ ਹੁੰਦੀਆਂ, ਜਿਵੇਂ ਆ ਮੈਡੀਵਰਮ ਆ, ਵਾਰਮ ਆਊਟ ਆ, ਹੁਣ ਇਹ ਹੈ ਹੀ ਬਾਹਰਲੀਆਂ ਨੇ ਤਾਂ ਓਬਵੀਅਸਲੀ ਬਾਹਰੋਂ ਹੀ ਆਣਗੀਆਂ।
ਦਿਖਾਈ ਮਾੜੀਆਂ ਜਿਹੀਆਂ ਕਿਹੜੀਆਂ ਕਿਹੜੀਆਂ ਗੋਲੀਆਂ। ਠੀਕ ਹੈ, ਠੀਕ ਹੈ ਬਾਈ,
ਫਿਲਹਾਲ ਤਾਂ ਆਪਣੇ ਇੱਧਰ ਇੰਡੀਆ 'ਚ ਬਣੀ ਵੀ ਨਹੀਂ ਹੈਗੀ ਇੰਨੀ ਕੋਈ ਕਾਪੀ ਵੀ ਫਿਲਹਾਲ ਅੱਜ ਤੱਕ ਤਾਂ ਮੈਂ ਤਾਂ ਦੇਖੀ ਨਹੀਂ ਗੀ।
ਠੀਕ ਹੈ ਬਾਈ।
ਭਰਾ ਨੇ ਦੇਖੀ ਆ ਤਾਂ ਵੀਰ ਤੁਹਾਡੀ ਵੀਡੀਓ ਦੇ ਨੀਚੇ ਲਿੰਕ ਦੇ ਵਿੱਚ ਕਾਪੀ ਪਾ ਵੀ ਸਕਦਾ ਵਾ, ਤਾਂ ਮੈਨੂੰ ਵੀ 4 ਮਿੰਟ ਹੋਏ ਆ।
ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕੱਲੀ ਕੱਲੀ ਗੱਲ ਦਾ, ਵੀਡੀਓ ਕਰਨੀ ਹੈ। ਤੋਂ ਬਾਅਦ ਮੈਂ ਅਰਨੇ ਦੀ ਇਹ ਨਵੀਂ ਦੁਕਾਨ ਪਾ ਰਹੇ ਨੇ ਉੱਥੇ, ਤੇ ਉੱਥੇ ਮੈਂ ਉਹ ਸਵਾਲ ਸਾਰੇ ਪੁੱਛਣੇ ਆ ਤੋਂ ਬਾਈ ਤੋਂ ਵੀ ਆਹ ਲੋਕ ਮੈਨੂੰ ਸਵਾਲ ਕਰ ਰਹੇ ਨੇ ਜਾਂ ਮੈਨੂੰ ਕਮੈਂਟ ਕਰਕੇ ਦੱਸ ਰਹੇ ਨੇ, ਤੇ ਮੈਂ ਅਰਨੇ ਨੂੰ ਜ਼ਰੂਰ ਪੁੱਛੂਗਾ ਬਾਈ ਹਨਾ ਵੀ ਕੱਲ ਨੂੰ ਆਪਾਂ ਇਹ ਗੱਲ ਤੁਹਾਡੇ ਰੂਬਰੂ ਕਰੀਏ, ਕਿਉਂਕਿ ਹਰੇਕ ਗੱਲ ਦੇ ਦੋ ਪੱਖ ਹੁੰਦੇ ਨੇ, ਇੱਕ ਪੱਖ ਨਹੀਂ ਹੁੰਦਾ। ਵੀ ਆਪਾਂ ਅੱਜ ਬਾਈ ਨਾਲ ਗੱਲ ਕੀਤੀ ਹੈ, ਇਹ ਤੋਂ ਇਹਦਾ ਪੱਖ ਜਾਣਦੇ ਆ ਕਿ ਨਹੀਂ ਬਾਈ।
ਬਿਲਕੁਲ ਬਿਲਕੁਲ ਵੀਰੇ।
ਇੱਕ ਬਾਈ ਅਸਤਬਾਜ਼ੀਆਂ ਦੀ ਕੰਪਲੇਂਟ ਆਈ ਸੀ ਬਹੁਤ ਜ਼ਿਆਦੇ, ਉਹ ਬੰਦਾ ਕਹਿੰਦਾ ਜੀ ਮੈਥੋਂ ਪੈਸੇ ਵੀ ਲੈ ਲਏ, ਮੇਰੀਆਂ ਅਸਤਬਾਜ਼ੀਆਂ ਵੀ ਨਹੀਂ ਚੱਲੀਆਂ, ਉਹ ਕੀ ਕਾਰਨ ਸੀਗਾ?
ਉਹ ਆਤਿਸ਼ਬਾਜ਼ੀਆਂ ਦਾ ਹੀ ਰੌਲਾ ਹੀ ਸੀਗਾ। ਦੋ ਭਰਾ, ਦੋ ਮੁੰਡੇ ਸੀ, ਜਿਵੇਂ ਯਾਰ ਦੋਸਤ ਸੀਗੇ।
ਹਾਂਜੀ ਹਾਂਜੀ,
ਉਹ ਹੁਣ ਆਤਿਸ਼ਬਾਜ਼ੀਆਂ ਤੁਹਾਨੂੰ ਪਤਾ ਆਪਾਂ ਮੰਗਾਉਂਦੇ ਆ ਅੰਮ੍ਰਿਤਸਰ ਤੋਂ, ਇਹਦੇ 'ਚ ਲਾਟ ਆ ਜਾਂਦੇ ਆ ਅੰਮ੍ਰਿਤਸਰ ਵਗੈਰਾ ਤੋਂ।
ਠੀਕ ਹੈ ਬਾਈ,
ਜਦੋਂ ਦੀਵਾਲੀ ਕੋਲੇ ਆਇਆ ਸੀ ਮਾਲ, ਉਸ ਤੋਂ ਬਾਅਦ 2-3 ਮਹੀਨੇ ਮਾਲ ਨਹੀਂ ਮਿਲਿਆ ਸੀ ਇਹ।
ਠੀਕ ਠੀਕ ਹੈ ਬਾਈ।
ਦੀਵਾਲੀ ਕੋਲ ਮਾਲ ਆਇਆ ਤਾਂ ਉਹ ਦੀਵਾਲੀ ਦੇ ਕੋਲ ਘਰੇ ਚਲਾਉਣ ਨੂੰ ਮੇਰੇ ਤੋਂ ਲੈ ਗਏ। ਰੱਬ ਜਾਂਦਾ ਕਬੂਤਰਾਂ ਵਾਸਤੇ ਲੈ ਗਏ ਜਾਂ ਘਰੇ ਚਲਾਉਣ ਨੂੰ ਲੈ ਗਏ।
ਹੂੰ,
6 ਮਹੀਨੇ ਪੁਰਾਣੀ ਗੱਲ ਸੀਗੀ ਉਹ।
ਠੀਕ ਹੈ। ਮਤਲਬ ਕਿ ਤੁਸੀਂ ਕਹਿੰਦੇ ਹੋ ਘਰੇ ਚਲਾਉਣ ਨੂੰ ਜਾਂ ਕਬੂਤਰਾਂ ਵਾਸਤੇ ਲੈ ਕੇ?
ਜੋ ਵੀ ਲੈ ਕੇ ਗਏ, ਮੈਨੂੰ ਦੱਸ ਕੇ ਨਹੀਂ ਲੈ ਕੇ ਗਏ, ਯਾਨੀ ਕਿ ਲੈ ਕੇ ਕਹਿ ਕੇ ਚਲੋ ਆਪਣੇ ਕੋਲ ਮਾਲ ਪਿਆ, ਆਪਾਂ ਕਿਹੜਾ ਪੁੱਛਦੇ ਤੁਸੀਂ ਲੈਣ ਆ ਗਏ ਹੋ ਕੀ ਕਾਹਦੇ ਵਾਸਤੇ ਕੀ ਕਰਨਾ, ਮੈਂ ਤੁਹਾਨੂੰ ਪੁੱਛੂੰਗਾ ਥੋੜੀ।
ਹਾਂ, ਠੀਕ ਠੀਕ ਬਾਈ, ਠੀਕ ਬਾਈ,
ਉਹ ਮਾਲ ਲੈ ਗਏ ਮੇਰੇ ਕੋਲ, ਉਸ ਤੋਂ ਬਾਅਦ 6 ਮਹੀਨੇ ਮਾਲ ਉਹਨਾਂ ਦਾ ਘਰੇ ਪਿਆ ਰਿਹਾ।
ਠੀਕ ਹੈ ਬਾਈ,
ਉਹਦੀਆਂ ਡੰਡੀਆਂ ਟੁੱਟੀਆਂ ਹੋਈਆਂ, ਡੰਡੀਆਂ ਟੁੱਟੀਆਂ ਹੋਈਆਂ।
ਠੀਕ ਹੈ।
ਮੈਨੂੰ ਕਹਿੰਦਾ ਡੰਡੀਆਂ ਤੁਹਾਡੇ ਵਿੱਚੋਂ ਮਾਲ ਦੇ ਨਿਕਲੀਆਂ 6 ਮਹੀਨੇ ਬਾਅਦ। ਮੈਨੂੰ ਕਹਿੰਦਾ ਇਹਨੂੰ ਵਾਪਸ ਕਰ।
ਅੱਛਾ ਬਾਈ, ਤੁਸੀਂ ਜਿਹੜੀ ਰਿਕੁਆਇਰਮੈਂਟ ਜਾਂ ਵਾਪਸੀ ਸਮਾਨ ਦੀ ਕਿੰਨੇ ਟਾਈਮ ਤੱਕ ਜ਼ਿੰਮੇਵਾਰੀ ਲੈਂਦੇ ਵੀ ਸਾਡੀ ਦੁਕਾਨ ਤੋਂ ਸਮਾਨ ਵਗ ਗਿਆ 2 ਦਿਨ, 4 ਦਿਨ, 5 ਦਿਨ ਜਾਂ ਤੁਰਤ ਪੈ ਰਹੀ ਹੈ ਜਾਂ ਉਹ ਤੋਂ ਬਾਅਦ ਵਾਪਸੀ ਹੈ ਨਹੀਂ?
ਮੈਂ ਕਿਹਾ ਕਈ ਵਾਰ ਨਹੀਂ ਗਿਰਦਾ ਤਾਂ ਮਹੀਨੇ ਬਾਅਦ ਵੀ ਵਾਪਸ ਲੈ ਲਈਦਾ, ਚੀਜ਼ ਤੇ ਡਿਪੈਂਡ ਕਰ ਜਾਂਦਾ ਕਈ ਵਾਰ।
ਠੀਕ ਹੈ ਬਾਈ, ਠੀਕ ਹੈ।
ਹੁਣ ਇਹ 6 ਮਹੀਨੇ ਘਰੇ ਪਈਆਂ ਰਹੀਆਂ, ਸਲਾਬ ਗਈਆਂ।
ਹੂੰ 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 ਹੂੰ
ਮੈਂ ਉਹਦੇ ਕੋਲ 5 ਮੁੱਠੇ ਲੈ ਕੇ ਗਿਆ, ਮੈਂ ਉਹਦੇ 5 ਮੁੱਠੇ ਫੜ ਕੇ ਦੁਕਾਨ 'ਚ ਰੱਖ ਲੈਂਦਾ, ਤੁਸੀਂ ਲੈਣ ਆ ਗਏ ਮੇਰੇ ਕੋਲੋਂ, ਮੈਂ ਉਹੀ 5 ਮੁੱਠੇ ਚੱਕ ਕੇ ਤੁਹਾਨੂੰ ਦੇ ਦੇ, ਨਾ ਚੱਲੇ, ਤੁਸੀਂ ਕੀ ਕਰਨਾ?
ਹੂੰ ਹੂੰ ਹਾਂ ਹਾਂ ਗਰੁੱਪ 'ਚ ਵੀਡੀਓ।
ਗਰੁੱਪ 'ਚ ਵੀਡੀਓ ਪਾ ਦੇਣੀ। ਇਹੀ ਹੁੰਦੀ ਆ ਕਿ ਮੈਂ ਅਰਨੇ ਨੇ ਮੇਰੀਆਂ ਵਾਪਸ ਨਹੀਂ ਕੀਤੀਆਂ ਹੈਗੀਆਂ।
ਹਾਂ ਹਾਂ ਬਾਈ। ਹੂੰ ਹੂੰ ਹੂੰ
6 ਮਹੀਨੇ ਪੁਰਾਣੀਆਂ ਗੱਲਾਂ 6 ਮਹੀਨੇ ਬਾਅਦ ਹੁਣ ਇਹਨੂੰ ਮੈਂ ਕਿਵੇਂ ਵਾਪਸ ਲੈ ਲਾਂ?
ਠੀਕ ਹੈ,
ਇਸ਼ੂ ਨੇ ਨਾਲ ਬਣਾ ਲਿਆ ਗੋਲੀਆਂ ਦਾ ਫਾਰਮ ਆਊਟ ਦਾ।
ਠੀਕ ਹੈ ਬਾਈ।
ਮੈਂ ਲੱਖ ਰੁਪਈਆ ਵੀਰੇ ਉਹਨੂੰ ਕਹਤਾ ਸੀ ਦੇਣ ਨੂੰ ਤਿਆਰ ਆ, ਜੇ ਤੂੰ ਮੇਰੀ ਗੱਲ ਗਲਤ ਸਾਬਤ ਕਰ।
ਹੂੰ
ਵੀਡੀਓ ਪਾ ਕੇ ਗਿਆ ਵਾ, ਵਾਇਰਲ ਹੋਈ ਆ।
ਵੀ ਕੋਈ ਜਿਹੜੀ ਵੀਡੀਓ ਪਾ ਕੇ ਗਿਆ, ਹੁਣ ਵੀ ਤੂੰ ਇਹ ਗੱਲ ਕਹਿਣਾ ਵੀ ਜੇ ਜਿਹੜੀ ਮੇਰੀ ਦੁਕਾਨ ਤੋਂ
ਹਾਂ ਹਾਂ, ਹੁਣ ਵੀ ਕਹਿਣਾ ਵਾ, ਜੇ ਇਹਨੂੰ ਕੋਈ ਨਕਲੀ ਸਾਬਤ ਕਰ ਦੇਵੇ ਡੱਬੀ ਨੂੰ ਤਾਂ ਲੱਖ ਰੁਪਈਆ ਇਨਾਮ ਦੇਣ ਨੂੰ ਤਿਆਰ ਆ।
ਹੂੰ ਹੂੰ ਕੋਈ ਕਿਹੜੀਆਂ ਕਿਹੜੀਆਂ ਦਵਾਈਆਂ ਦੀ ਰਿਸਪੌਂਸਿਬਿਲਟੀ ਚੱਕਦਾ?
ਜੋ ਵੀ ਆਉਂਦੀਆਂ ਨੇ ਤਾਂ ਓਰੀਜਨਲ ਹੋਣਗੀਆਂ। ਜੇ ਕੋਈ ਮਾੜਾ ਮਾਲ ਆ ਵੀ ਜਾਊਗਾ ਤਾਂ ਉਹਨੂੰ ਨਾਲੀ 'ਚ ਛੱਡ ਦੂੰਗਾ।
ਠੀਕ ਹੈ, ਹਾਂ
ਕਦੇ ਮੈਨੂੰ ਵੀ ਪਤਾ ਮੈਂ ਅੱਜ ਮਾੜਾ ਮਾਲ ਦੇ ਦੂੰਗਾ, ਕੱਲ ਨੂੰ ਮੇਰੇ ਕੋਲ ਕਿਹੜਾ ਹੋਊਗਾ।
ਠੀਕ ਹੈ ਬਾਈ।
ਸਾਨੂੰ ਵੀ, ਅਸੀਂ ਵੀ ਤੁਹਾਡੇ ਸਿਰ ਤੇ ਆ ਤਾਂ ਤੁਸੀਂ ਸਾਡੇ ਸਿਰ ਤੇ ਨਾ, ਉਸ ਤੋਂ ਬਾਅਦ ਅਸੀਂ ਤੁਹਾਡੇ ਸਿਰ ਤੇ ਆ।
ਜੀ ਬਾਈ, ਜੀ ਬਾਈ,
ਸਾਨੂੰ ਵੀ ਪਤਾ ਤੁਹਾਡੇ ਤੋਂ ਬਿਨਾਂ ਅਸੀਂ ਕਾਹੇ ਜੋਗੇ ਨਹੀਂ ਹੈਗੇ। ਜੇ ਅਸੀਂ ਕੋਈ ਕੱਲ ਨੂੰ ਮੋਟਰਸਾਈਕਲ ਲੈਣਾ, ਗੱਡੀ ਲੈਣੀ, ਤੁਹਾਡੇ ਸਿਰ ਤੇ ਹੀ ਲੈਣੇ, ਪੈਸੇ ਜੋੜ ਕੇ ਲੈਣੀ ਆ, ਹਨਾ।
ਜੀ ਬਾਈ, ਜੀ ਬਾਈ,
ਹੁਣ ਵਾਰਮ ਆਊਟ ਦੀ ਗੱਲ ਕਰਦਾ ਸੀਗਾ, ਮੇਰੇ ਕੋਲ ਇਹ 765 ਸ਼ੀਸ਼ੀਆਂ ਆਈਆਂ ਸੀਗੀਆਂ।
ਜੀ ਬਾਈ।
ਜੇ ਤੂੰ ਅੱਜ ਕਵੇਂ ਇੱਕ ਗੋਲੀ ਦੇ ਦੇ, ਮੇਰੇ ਕੋਲ ਹੈ ਨਹੀਂ।
ਨੇੜੇ ਕਰਕੇ ਦਿਖਾਈ ਮਾੜਾ ਜਿਹਾ ਇਹਨੂੰ। ਆਹ ਬਾਰਮੋਡ ਸੀਸੀ ਹੈ ਬਾਈ।
ਮੇਰੇ ਕੋਲ ਅੱਜ ਹਾਂ, ਮੇਰੇ ਕੋਲ ਇੱਕ ਵੀ ਗੋਲੀ ਨਹੀਂ ਹੈਗੀ। ਇਹ ਮਾਲ 765 ਬੰਦਿਆਂ ਨੂੰ ਵੇਚ ਚੁੱਕਿਆ ਵਾਂ।
ਠੀਕ ਹੈ ਬਾਈ,
ਜੇ 765 ਦੇ ਵਿੱਚੋਂ ਇੱਕ ਦੋ ਬੰਦੇ ਰੋਲਾ ਪਾਇਆ ਵਾ ਤਾਂ 762 ਬੰਦੇ ਕਿੱਧਰ ਗਏ?
ਠੀਕ ਹੈ। ਹਾਂ ਹਾਂ
ਉਹਨਾਂ ਨੇ ਕਿਉਂ ਨਹੀਂ ਪਾਇਆ?
ਤੇ ਉਹ ਕੋਈ ਵੀਡੀਓ ਜਿਹੜੀ ਤੇਰੇ ਹੱਕ ਚ ਆਉਂਦੀ ਆ, ਉਹ ਵੀ ਤੂੰ ਗਰੁੱਪਾਂ 'ਚ ਸਿੱਟਿਆ ਕਰ ਵੀ ਆਹ ਬਾਈ ਬੰਦੇ ਮੇਥੋਂ ਸਮਾਨ ਲੈ ਕੇ ਗਏ ਤੇ ਬਹੁਤ ਚੰਗਾ ਨਿਕਲਿਆ, ਰਿਸਪੌਂਸ ਦਿਆ ਕਰ।
ਮੇਰੇ ਕੋਲ ਗੱਲ ਫਿਰ ਗੱਲ ਉਹੀ ਹੋ ਜਾਂਦੀ ਆ, ਸਮਾਂ ਨਹੀਂ ਹੁੰਦਾ ਹੈਗਾ, ਨਹੀਂ ਧਿਆਨ ਦਿੰਦੇ।
ਹੂੰ ਹੂੰ ਇਹਨਾਂ ਚੀਜ਼ਾਂ ਦਾ।
ਉਹ ਤੇਰੇ ਵਰਗੇ ਭਰਾ ਆ ਕੇ ਦੱਸਦੇ ਆ ਕਿ ਆ ਤੇਰੀ ਵੀਡੀਓ ਮੈਂ ਦੇਖੀ ਆ, ਉਹ ਦੇਖਿਆ
ਇੱਕ ਵੀਡੀਓ ਤੇਰੀ ਹੋਰ ਆਈ ਸੀ ਰੰਗ ਵਾਲੀ, ਸ਼ਾਇਦ ਤੁਹਾਡੇ ਕੋਲ ਆਈ ਹੋਵੇ, ਰੰਗ ਅਰਨੇ ਤੋਂ ਲੈ ਕੇ ਗਏ ਤੇ ਰੰਗ ਜਮਾ ਮਾੜਾ ਨਿਕਲਿਆ, ਸਾਨੂੰ ਸਮਾਨ ਮਾੜਾ ਦੇ ਰਿਹਾ।
ਰੰਗ। ਉਹ ਵੀਰੇ ਜੇ ਸਪਰੇਅ ਵਾਲੇ ਕਲਰ ਆ, ਜਿਹੜੇ ਸਪਰੇਅ ਵਾਲੇ ਕਲਰ ਆਉਂਦੇ ਆ ਦਿੱਲੀ ਸਾਈਡ ਤੋਂ ਬਣੇ ਬਣਾਏ।
ਹਾਂ ਹਾਂ ਨਹੀਂ ਬਾਈ ਅਰਨੇ, ਮੈਂ ਤਾਂ ਤੈਨੂੰ ਅੱਜ ਪਹਿਲੀ ਵਾਰ ਮਿਲਿਆ, ਪਹਿਲੀ ਵਾਰ ਤੇਰੀ ਦੁਕਾਨ ਤੇ ਆਇਆ, ਪਰ ਕਬੂਤਰਬਾਜੀ ਕਰਦੇ ਨੂੰ ਮੈਨੂੰ ਬਹੁਤ ਚਿਰ ਹੋ ਗਿਆ ਤੇ ਤਕਰੀਬਨ ਪੰਜਾਬ ਕੀ ਯੂਪੀ, ਦਿੱਲੀ, ਪੰਜਾਬ ਦੇ ਸਾਰੀ ਜਿੰਨੀ ਕਰੀਮ ਆਪਾਂ ਨੂੰ ਬਾਈ ਨੇਮ ਜਾਣਦੀ ਹੈ ਨਾ।
ਬਿਲਕੁਲ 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 ਸਹੀ ਆ, ਬਿਲਕੁਲ ਸਹੀ ਆ, ਬਿਲਕੁਲ ਬਿਲਕੁਲ, ਨਹੀਂ ਨਹੀਂ ਸਹੀ ਆ। ਹੂੰ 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 ਹੂੰ, ਬਿਲਕੁਲ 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 ਸਹੀ ਗੱਲ ਆ, ਸਹੀ ਗੱਲ ਆ।
ਪਰ ਰੌਲਾ ਇਹ ਵੀ ਮੈਂ ਉਹੀ ਗੱਲ ਕਰ ਦਿੰਦਾ ਵੀ ਜਿਹੜੀ ਗੱਲ ਮੇਰੇ ਅੱਖਾਂ ਸਾਹਮਣੇ ਆਉਂਦੀ ਮੈਂ ਤੈਨੂੰ ਕਹਿ ਤੀ, ਠੀਕ ਹੈ ਨਾ ਜੀ।
ਅੱਖਾਂ ਦੇ ਸਾਹਮਣੇ ਹੋਈ ਆ। ਇਹ ਰੰਗ ਦੀ ਕੰਪਲੇਂਟ ਸੀਗੀ ਵੀਰੇ, ਜੋ ਮੈਨੂੰ ਮੋੜਨ ਆਊਗਾ ਨਾ, ਅੱਖਾਂ ਬੰਦ ਰੰਗ ਆ।
ਹੂੰ ਹੂੰ
ਹੁਣ ਭਾਵੇਂ ਮੈਨੂੰ ਬੰਦਾ ਸਾਲ ਬਾਅਦ ਮੋੜਨ ਆ ਜੇ, ਮੈਂ ਤਾਂ ਵੀ ਵਾਪਸ ਲੈ ਲੂੰਗਾ, ਸਾਲ ਬਾਅਦ ਵੀ ਵਾਪਸ ਲੈ ਲੂੰ।
ਹੂੰ ਠੀਕ ਹੈ ਬਾਈ।
ਕੁਝ ਚੀਜ਼ਾਂ ਹੁੰਦੀਆਂ ਵਾਪਸ ਲੈਣ ਵਾਲੀਆਂ।
ਹਾਂ ਵੀ ਵੀਡੀਓ ਨਾ ਪਾਇਆ ਕਰੋ, ਮੇਰੇ ਨਾਲ ਗੱਲ ਕਰਿਆ ਕਰੋ ਜਦੋਂ ਮੈਂ।
ਹੁਣ ਗੱਲ ਕਰ ਲਾ, ਉਹਨੇ ਗੱਲ ਕੀਤੀ ਸੀ, ਮੈਂ ਕਿਹਾ ਵੀਰੇ ਆਸਤਬਾਜੀ ਨਹੀਂ ਮੈਂ ਵਾਪਸ ਲੈ ਸਕਦਾ 6 ਮਹੀਨੇ ਬਾਅਦ।
ਹਾਂ ਠੀਕ ਹੈ।
ਇੱਕ ਚੈਲੰਜ ਹੋਰ ਵੀ ਕੀਤਾ ਸੀ, ਮੈਂ ਕਿਹਾ ਮੇਰੇ ਨਾਲ ਆ ਜੀ, ਮੇਰੇ ਗੋਦਾਮ 'ਚ 5 ਬੋਰੇ ਪਏ ਆ, ਜੇ ਪੰਜਾਂ ਦੇ ਵਿੱਚੋਂ ਤੂੰ ਇੱਕ ਪੀਸ ਵੀ ਟੁੱਟਿਆ ਕੱਢ ਦੇਵੇਂ ਤਾਂ ਤੈਨੂੰ ਨਾਲ ਲੱਖ ਰੁਪਏ ਦੇ ਕੇ ਦਊ।
ਹੂੰ ਹੂੰ
5 ਬੋਰਿਆਂ ਦੇ ਵਿੱਚੋਂ ਇੱਕ ਪੀਸ ਟੁੱਟਿਆ ਕੱਢ ਦੇ, ਤੈਨੂੰ ਨਾਲ ਲੱਖ ਰੁਪਏ ਦੇ ਕੇ ਦਊ।
ਠੀਕ। ਨਹੀਂ ਆਪਾਂ ਜਿਹੜੀ ਵਾਪਸੀ ਹੈ ਬਾਈ, ਇੱਕ ਨਾ ਤੁਸੀਂ ਟਾਈਮ ਪੀਰੀਅਡ ਰੱਖੋ, ਇਹ ਨਾ ਸੋਚੋ ਵੀ ਆਹ ਚੀਜ਼ ਆ, ਆਹ ਚੀਜ਼ ਆ, ਕਿਸੇ ਚੀਜ਼ ਦਾ ਹੁਣ ਜਿਵੇਂ ਅਸਤਬਾਜੀ ਹੈ ਤੇ ਇੱਥੋਂ ਅੱਜ ਬੰਦਾ ਲੈ ਗਿਆ 6 ਮਹੀਨਿਆਂ ਨੂੰ ਮੋੜਨ ਆਉਂਦਾ, ਉਹ ਗੱਲ ਤਾਂ ਗਲਤ ਹੈ।
ਵੀਰੇ ਹੁਣ ਇਸ ਲਾਭ ਵੱਲੋਂ ਉਹੀ ਚੀਜ਼ ਆ ਬਸ।
ਪਰ ਜੇ ਕੋਈ ਲਿਜਾਂਦਾ, ਇਹ ਮਾੜੀਆਂ ਨਿਕਲਦੀਆਂ ਤਾਂ ਕਿੰਨੇ ਦਿਨਾਂ ਦੇ ਅੰਦਰ ਅੰਦਰ ਮੋੜ ਜੇ ਬੰਦਾ?
ਮਹੀਨੇ ਬਾਅਦ ਮੋੜ ਦੇਵੇ ਕਿ ਮਾੜੀਆਂ ਨਿਕਲੀਆਂ, ਫੋਨ ਕਰਕੇ ਕਹਿ ਰਹੇ, ਵੀਰੇ ਤੇਰੀਆਂ ਮਾੜੀਆਂ ਨਿਕਲੀਆਂ ਹੋਈਆਂ, ਮੈਂ ਹਾਲੇ ਨਹੀਂ ਆਣਾ, ਮੈਂ 2 ਮਹੀਨੇ ਬਾਅਦ ਆਊਂ, ਮਹੀਨੇ ਬਾਅਦ ਉਹ ਮਿੰਟ 'ਚ ਮੋੜੀ ਦੀਆਂ ਆ।
ਵੀ ਆਹ
ਹੁਣ ਬੰਦਾ ਮੇਰੇ ਕੋਲੋਂ ਦੂਰਬੀਨ ਲੈ ਗਿਆ, ਵਿੱਚੋਂ ਥੋੜੀ ਜਿਹੀ ਪ੍ਰੋਬਲਮ ਆ ਗਈ, ਪਰ ਗਲਤੀ ਉਹਨਾਂ ਤੋਂ ਡਿੱਗ ਗਈ ਸੀਗੀ, ਫਿਰ ਵੀ ਅਸੀਂ ਵਾਪਸ ਲੈ ਲਈ। ਚੱਲ ਕਾਹਨੂੰ ਗਾਹਕ ਖਰਾਬ ਕਰਨਾ ਹਨਾ, ਉਹੀ ਚੀਜ਼ ਸੋਚੀ ਦੀ ਕਿ ਚੱਲ ਗਾਹਕ ਨਹੀਂ ਖਰਾਬ ਕਰਨਾ, 4000 ਰੁਪਏ ਵਾਲੀ ਦੂਰਬੀਨ 1 ਮਿੰਟ 'ਚ ਵਾਪਸ ਰੱਖੀ ਹੁੰਦੇ।
ਕਸਟਮਰ ਨਹੀਂ ਖਰਾਬ ਕਰਨਾ। ਜਦੋਂ ਤੁਹਾਥੋਂ ਸਮਾਨ ਲੈ ਕੇ ਕੋਈ ਬੰਦਾ ਜਾਂਦਾ ਹੈ, ਤੁਸੀਂ ਉਹਨੂੰ ਚੈੱਕ ਕਰਾਉਣੇ ਹੋ ਵੀ ਆ ਭਾਈ ਚੈੱਕ ਕਰ ਆਪਦੇ ਹੱਥ ਨਾਲ?
ਅਸੀਂ ਆਪ ਕਹਿੰਦੇ 10 ਵਾਰੀ ਚੈੱਕ ਕਰੇ ਵੀਰੇ ਤਾਂ ਹੀ ਲੈ ਕੇ ਜਾਓ, ਤੁਹਾਨੂੰ ਸਹੀ ਲੱਗਦਾ ਨਹੀਂ
ਤੇ ਤੇਰੀ ਇਸ ਦੁਕਾਨ ਦੇ ਉੱਤੋਂ ਕਬੂਤਰਾਂ ਵਾਲਾ ਕਿਹੜਾ ਕਿਹੜਾ ਸਮਾਨ ਮਿਲ ਜਾਂਦਾ ਹੈਗਾ? ਮਤਲਬ
ਕਬੂਤਰਾਂ ਵਾਲੀ ਕੋਈ ਚੀਜ਼ ਹੀ ਨਹੀਂ ਇਹੋ ਜਿਹੜੀ ਸੁੱਖ ਨਾਲ ਨਾ ਮਿਲਦੀ ਹੋਵੇ। ਜੜੀ ਬੂਟੀਆਂ, ਭਸਮਾਂ ਕੀ, ਬਾਕੀ ਜਿਵੇਂ ਆ ਛਤਰੀਆਂ, ਪਿੰਜਰੇ, ਟੋਕਰੀਆਂ। ਆਪਣਾ ਸਟੋਰ ਦੂਜੇ ਪਾਸੇ ਆ, ਮੈਂ ਜਿਵੇਂ ਕਬੂਤਰਾਂ ਦਾ ਸਮਾਨ ਦਾ ਸਾਡਾ। ਆਪਾਂ ਇੱਥੇ ਆਪਣਾ ਹੈਗਾ ਆਯੁਰਵੈਦਿਕ ਮੈਡੀਸਨ ਵਗੈਰਾ ਸਾਰੀਆਂ, ਭਸਮਾਂ ਭੂਸਮਾਂ ਵਗੈਰਾ।
ਕਬੂਤਰਾਂ ਦਾ ਕੰਮ ਹੁਣ ਕਰਨ ਲੱਗਿਆ ਕਿ ਪਹਿਲਾਂ ਤੋਂ ਕਰਦਾ ਸੀ?
ਨਹੀਂ, ਜਿਹੜਾ ਤਾਂ ਹੈਗਾ ਪੰਸਾਰੀ ਦਾ ਕੰਮ ਆਪਣਾ ਹੈ, ਇਹਦਾ ਜੱਦੀ ਪੁਸ਼ਤੀ ਆ 47 ਤੋਂ ਪਹਿਲਾਂ ਦੀ।
ਜੱਦੀ ਪੁਸ਼ਤੀ।
ਉਹ ਛੱਤ ਦੇਖੋ, ਛੱਤ ਦਿਖਾਓ ਇੱਕ ਵਾਰੀ।
ਠੀਕ ਹੈ, ਲਓ ਜੀ ਮਿੱਤਰੋ,
ਛੱਤ ਦੇ ਕਰਾਉਂਦੀ ਹੋਣਗੀਆਂ ਇਹ। ਉਦੋਂ ਦੀ ਦੁਕਾਨਾਂ ਚੱਲਦੀਆਂ ਨੇ। ਕਿਸੇ ਮਾਰਕੀਟ ਬਣਾਉਣੀ ਵੀਰੇ ਬਹੁਤ ਔਖੀ ਆ, ਉਜਾੜਨ ਨੂੰ ਤਾਂ 1 ਮਿੰਟ ਲੱਗਦਾ। ਹੁਣ ਤੁਸੀਂ ਚੈਨਲ ਚਲਾਉਂਦੇ ਹੋ, ਤੁਹਾਨੂੰ ਬਣਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਵਾ, ਵਿਊ ਲੈਣ ਨੂੰ ਕਿੰਨਾ ਟਾਈਮ ਲੱਗਦਾ?
ਆਪਣਾ ਥੋੜੇ ਟਾਈਮ 'ਚ ਹੀ ਬਣ
ਤੁਸੀਂ ਕੋਈ ਗਲਤ ਵੀਡੀਓ ਪਾ ਦਿਓ ਮਿੰਟ ਵਿੱਚ, ਬਈ ਸਾਨੂੰ ਪਤਾ ਆਪਾਂ ਨੂੰ ਇਹਦੇ ਪੱਠਾ ਕੋਲ ਹੋ ਜਾਣਾ ਵਾ।
ਅਰਨੇ ਬਾਈ ਆਪਾਂ ਪਹਿਲੀ ਵਾਰ ਮਿਲੇ ਆ, ਮੇਰੀ ਇਹੋ ਜੀ ਛਵੀ ਹੈ, ਮੈਨੂੰ ਜੇ ਕੋਈ ਕੁਝ ਕਹੂਗਾ ਨਾ, ਆਪਾਂ ਸਰਟੀਫਾਈਡ ਕਰਦੇ ਆ ਨਾਲ ਦੀ ਨਾਲ ਵੀ ਆਹ ਚੀਜ਼ ਹੈ, ਆਹ ਗੱਲ ਹੈ। ਹੁਣ ਮੈਂ ਤੇਰੇ ਨਾਲ ਗੱਲ ਕੀਤੀ ਹੈ ਨਾ, ਤੈਨੂੰ ਬੇਝਿਜਕ ਹੋ ਕੇ ਪੁੱਛਿਆ ਵੀ ਅਸਤਬਾਜ਼ੀਆਂ ਮਾੜੀਆਂ, ਤੇਰੇ ਰੰਗ ਦੀ ਕੰਪਲੇਂਟ ਆਈ ਹੈ, ਤੇਰੇ ਸਮਾਨ ਦੀ ਕੰਪਲੇਂਟ ਆਉਂਦੀ, ਅਰਨੇ ਬਾਈ ਵੀ ਮਾੜਾ ਦੇਣ ਲੱਗ ਗਿਆ, ਅਰਨਾ ਸਹੀ ਸਮਾਨ ਦਿੰਦਾ ਨਹੀਂ।
ਵੀਰੇ ਇੱਕ ਬੰਦੇ ਹੁੰਦੇ ਆ, ਉਹ ਜਦੋਂ ਪਾ ਦਿੰਦੇ ਆ, ਉਹ ਬਸ ਜਿਵੇਂ ਹੁੰਦੇ ਵਿੱਚ
ਠੀਕ ਹੈ ਨਾ? ਇਹ ਚੀਜ਼ ਸ਼ਾਇਦ ਤੇਰੀ ਦੁਕਾਨ ਤੇ ਕਿ ਕੋਈ ਬੰਦਾ ਤੈਨੂੰ ਕਹੇ ਨਾ, ਪਰ ਮੈਂ ਤੈਨੂੰ ਕਹਿਣਾ ਵੀ ਆਹ ਚੀਜ਼ ਤੇਰੀ ਕੰਪਲੇਂਟ ਆਉਂਦੀ ਹੈ ਬਾਈ, ਉਹਨੂੰ ਦੂਰ ਕਰ।
ਦੱਸਦੇ ਹੋ ਤਾਂ ਹੀ ਪਤਾ ਲੱਗੂਗਾ ਨਾ। ਹੁਣ ਗਰੁੱਪਾਂ 'ਚ ਪਾਉਣ ਨਾਲ ਤਾਂ ਕੁਝ ਵੀ ਨਹੀਂ, ਹੱਲ ਹੀ ਨਹੀਂ ਹੈਗਾ ਹੁੰਦਾ ਕੋਈ।
ਲਓ ਜੀ ਮਿੱਤਰੋ, ਬਾਈ ਅਰਨਾ ਕਹਿੰਦਾ ਵੀ ਜੇ ਕਿਸੇ ਕੋਲੇ ਸਮਾਨ ਮਾੜਾ ਜਾਂਦਾ ਹੈ, ਠੀਕ ਹੈ ਨਾ, ਉਹ ਮੈਨੂੰ 5 ਦਿਨਾਂ, 7 ਦਿਨਾਂ 'ਚ, 8 ਦਿਨਾਂ 'ਚ ਕਲੀਅਰ ਕਰਕੇ ਦੱਸ ਸਕਦਾ ਹੈ ਨਾ।
ਹੁਣ ਜਿਹੜੀ ਚੀਜ਼ ਦਾ ਹੱਲ ਹੀ ਹੈ ਨਹੀਂ ਉਹਦਾ ਆਪਾਂ ਕਿਵੇਂ ਕਰੀਏ?
ਠੀਕ ਹੈ।
ਹੁਣ ਇਹ 6 ਮਹੀਨੇ ਬਾਅਦ ਮੈਂ ਉਹ ਤੋਂ ਵਾਪਸ ਲੈ ਲਾਂ, ਹੁਣ ਇਹਦੇ ਸਲਾਬ ਚੜ ਜਾਣੀਆਂ ਪਈਆਂ, ਇਹ ਤੁਹਾਨੂੰ ਪਤਾ ਹੀ ਇਹਦਾ ਹਾਲ ਕੀ ਹੋ ਜਾਣਾ ਵਾ। ਹੁਣ ਇਹ ਚੱਕ ਕੇ ਤੁਹਾਨੂੰ ਦੇਦਾ, ਤੁਸੀਂ ਗਾਲਾਂ ਹੀ ਕੱਢੋਗੇ ਘਰੇ ਜਾ ਕੇ, ਤੁਸੀਂ ਵੀ ਚੱਕ ਲਿਆ ਨਾਲੇ ਗਾਲਾਂ ਕੱਢੋਗੇ।
ਰੌਲਾ
ਉਹ ਇਹ ਸਿਰਫ ਇਹ ਚੀਜ਼ ਦਾ ਰੌਲਾ ਸੀ, ਉਹਨੇ ਨਾਲ ਇਸ਼ੂ ਬਣਾਤਾ ਬਾਰਮ ਆਊਟ ਗੋਲੀਆਂ ਦਾ।
ਠੀਕ ਹੈ ਬਾਈ।
ਬਾਰਮ ਆਊਟ ਗੋਲੀਆਂ ਬੰਦਾ ਮੋੜ ਕੇ ਵੀ ਗਿਆ, ਉਹਦੇ ਸਾਹਮਣੇ ਸ਼ੀਸ਼ੀ ਦੇ ਵਿੱਚੋਂ 20 ਗੋਲੀਆਂ ਕੱਢ ਕੇ ਆਪਣਾ ਇੱਧਰ ਗੁਰਜੀਤ ਵੀਰਾ ਵਾ, ਉਹਨੂੰ ਵੀ ਦਿੱਤੇ, ਗਠਾਲੇ ਵਾਲੇ ਗੁਰਦੀਪ ਵੀਰ ਨੂੰ ਪੁੱਛ ਲਈ ਫੋਨ ਲਾ ਕੇ, ਗੁਰਦੀਪ ਗਠਾਲੇ ਵਾਲੇ ਨੂੰ ਜਾਣਦਾ ਵੀ ਉਹ ਤੁਹਾਨੂੰ।
ਠੀਕ ਹੈ ਬਾਈ।
ਉਹੀ ਡੱਬੀ ਦੇ ਵਿੱਚ ਉਹਦੇ ਸਾਹਮਣੇ ਕੱਢ ਕੇ ਫੜਾਈਆਂ, ਨਾਲੇ ਰਿਜ਼ਲਟ ਵੀ ਆਇਆ ਜਦੋਂ ਵਾਪਸ ਆਈਆਂ।
ਇਹ ਦਵਾਈ ਯਾਰ, ਦਵਾਈ ਲੈਣ ਦਾ ਕਿ ਦਵਾਈ ਲਾਉਣ ਦਾ ਵੀ ਤਰੀਕਾ ਹੈਗਾ?
ਮੇਨ ਸਭ ਤੋਂ ਕੁਛ ਇਹ ਬਾਹਰਲੀਆਂ ਗੋਲੀਆਂ ਕੁਛ ਬੜਾ ਆਪਾਂ ਅੰਦਰ ਵੀ ਖਤਮ ਕਰ ਦਿੰਦੀ। ਅਗਲਾ ਕਹਿੰਦਾ ਇਹ ਤਾਂ ਹੁਣ ਡੋਂਡਰ ਪਲੱਸ ਨੂੰ ਬਾਹਰ ਕੱਢ ਕੇ ਮਾਰੇ।
ਠੀਕ ਹੈ।
ਇਹ ਕੁਛ ਅੰਦਰ ਵੀ ਖਤਮ ਕਰਦੀਆਂ ਨੇ, ਇਹਨੂੰ ਥੋੜਾ ਜਿਹਾ ਪੜ੍ਹਨਾ ਪੈਂਦਾ ਚੀਜ਼ ਨੂੰ।
ਬਸ ਜਿਹਨੇ ਡੋਂਟਰ ਪਲੱਸ ਲਾਈ ਆ, ਉਹਨੂੰ ਥੋੜਾ ਜਿਹਾ ਆਹ ਚੀਜ਼ ਕਰਕੇ ਨਹੀਂ ਪਤਾ ਹੁੰਦਾ, ਉਹ ਬਸ ਇਸ਼ੂ ਬਣਾ ਕੇ ਰੱਖ ਦਿੰਦਾ ਛੋਟੀ
ਇਹਨਾਂ 'ਚ ਕਿਹੜੀਆਂ ਕਿਹੜੀਆਂ ਗੋਲੀਆਂ ਹੁੰਦੀਆਂ ਮੜੱਪਾਂ ਵਾਲੀਆਂ ਤੇਰੇ ਕੋਲੇ?
ਮੜੱਪਾਂ ਵਾਲੀ ਮੈਡੀਵਰਮ ਤੇ ਵਾਰਮੋਡ ਬਾਹਰਲੀ ਆਉਂਦੀ ਹੈ ਵੀਰੇ, ਬਾਕੀ ਇੱਧਰਲੀ ਆਪਾਂ ਭਾਲ ਬੀਜਣ ਵਾਲੇ ਦੀ ਹੋ ਜਾਂਦੀਆਂ ਨੇ, ਬਸ ਇਹੀ ਦੋ ਤਿੰਨ ਹੀ ਮੇਨ ਚੱਲਦੀ।
ਦੋ ਤਿੰਨ ਨੇ। ਹੋਰ ਤੇ ਇਹਦੇ ਰਿਕਵਰੀ ਕੈਪਸੂਲ ਵਗੈਰਾ ਕੋਈ ਗਲੂਕੋਜ਼?
ਉਹ ਸਾਰਾ ਹੀ ਹੁੰਦਾ ਵੀਰੇ, ਰਿਕਵਰੀ ਵੀ ਹੁੰਦਾ, ਗਲੂਕੋਜ਼ ਵੀ ਹੁੰਦਾ, ਆਈਡੀਅਲ ਪਿੱਲ ਵਗੈਰਾ ਵੀ ਹੁੰਦੀਆਂ ਨੇ।
ਇਹ ਆਈਡੀ ਪਿੱਲ ਜਿਹੜੀ ਗੋਲੀ, ਇਹ ਕੀ ਕੰਮ ਕਰਦੀ ਯਾਰ?
ਇਹ ਗਰੋਥ ਵਾਸਤੇ ਹੁੰਦੇ ਕਬੂਤਰਾਂ ਦਾ, ਜਿਵੇਂ ਵਜਨ ਛੱਡ ਜਾਂਦੇ ਆ, ਭਾਰ ਕਰਨ ਵਾਸਤੇ ਕਬੂਤਰਾਂ ਨੂੰ ਵਜਨ ਛੱਡਣ ਤੋਂ ਹੁੰਦੀ ਆ ਆਈਡੀਅਲ ਪਿੱਲ।
ਠੀਕ ਹੈ।
ਰਿਕਵਰੀ ਹੋ ਜਾਂਦੀ ਹੈ, ਜਿਵੇਂ ਉੱਡ ਕੇ ਆਏ ਕਬੂਤਰ ਨੂੰ ਕੈਪਸੂਲ ਹੁੰਦੇ ਆ ਰਿਕਵਰੀ ਦੇ।
ਹਾਂ ਹਾਂ
ਉਹਦੀ ਕੋਈ ਕੈਪਸੂਲ ਹੋ ਜਾਂਦੇ ਆ। ਇਹ ਜਦੋਂ ਕਬੂਤਰ ਉੱਡ ਕੇ ਬਾਜੀ ਵਗੈਰਾ ਤੋਂ ਉੱਡ ਕੇ ਆਉਂਦਾ ਵਾ, ਆਏ ਨੂੰ ਦੇ ਦੋ, ਇਹਨੇ ਪੂਰੀ ਐਨ ਜਿਹੜੇ ਬਾਅਦ ਕਾਟ ਹੈ ਪੂਰੀ ਕਰ ਦਿੰਦਾ 100%।
ਇਹਦੀ ਡੋਜ਼ ਕੀ ਹੈ, ਕਿਵੇਂ ਦੇਣੀ ਚਾਹੀਦੀ ਹੈ?
ਖੋਲ ਕੇ ਕੈਪਸੂਲ, ਇੱਕ ਕੈਪਸੂਲ ਤਿੰਨ ਚਾਰ ਕਬੂਤਰਾਂ ਨੂੰ ਦਿੱਤਾ ਜਾਂਦਾ।
ਇੱਕ ਕੈਪਸੂਲ ਤਿੰਨ ਚਾਰ ਕਬੂਤਰਾਂ ਕਿੰਨੇ ਪਾਣੀ 'ਚ ਦੇਣਾ ਚਾਹੀਦਾ ਹੈ?
ਤਿੰਨ ਚਾਰ ਕਬੂਤਰਾਂ ਨੂੰ ਦਿੱਤਾ ਜਾਂਦਾ। 20-25 ml ਪਾਣੀ ਦੇ ਵਿੱਚ।
20-25 ml ਪਾਣੀ ਦੇ ਵਿੱਚ।
ਵਾਧੂ ਆ।
ਤਿੰਨ ਕਬੂਤਰਾਂ ਨੂੰ ਦੇ ਦੇ ਪਾਣੀ।
ਤਿੰਨ ਨੂੰ ਦੇ ਦਿਓ, ਚਾਰ ਨੂੰ ਵੀ ਦੇ ਦਿਓ, ਇਹਦਾ ਕੋਈ ਉਹ ਨਹੀਂ ਹੈਗਾ।
ਤੇ ਜੇ ਇੱਕ ਨੂੰ ਦਿੱਤਾ ਜਾਵੇ?
ਇੱਕ ਨੂੰ ਨੁਕਸਾਨ ਤਾਂ ਨਹੀਂ ਕਰਨਾ, ਪਰ ਇਹਨਾਂ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਫਾਇਦਾ ਤਿੰਨ, ਜਿੰਨਾ ਥੋੜਾ ਦਵਾਂਗੇ ਉਨਾ ਹੀ ਕੰਮ ਵੱਧ ਕਰੂ ਅੰਦਰ ਉਹ।
ਠੀਕ ਹੈ ਬਾਈ।
ਜਿੰਨੀ ਮਕਦਾਰ ਆਪਾਂ ਇਹਦੀ ਘੱਟ ਰੱਖਾਂਗੇ।
ਹੋਰ ਜਿਹੜੀ ਅੱਜ ਕੱਲ ਚੱਲ ਰਹੀ ਹੈ, ਜਿਵੇਂ ਆਲੂ ਬੁਖਾਰਾ ਜ਼ਿਆਦਾ ਚੱਲ ਰਿਹਾ ਹੈਗਾ ਜਾਂ ਰਸੌਂਤ ਵਗੈਰਾ ਜ਼ਿਆਦਾ ਚੱਲਦੀ ਹੈ ਹਨਾ, ਜਾਂ ਹੋਰ ਦਵਾਈ?
ਹੈਗਾ ਵਾ ਹੁਣ ਰਸੌਂਤ ਆਪਣੇ ਕੋਲੇ ਪੱਤੇ ਵਾਲੀ ਹੋ ਗਈ, ਸ਼ੁੱਧ ਹੋ ਗਈ, ਸਾਰੀਆਂ ਹੀ ਪਈਆਂ ਹੀ ਹੁੰਦੀਆਂ ਤਕਰੀਬਨ। ਇੱਕ ਬਾਕੀ ਆਪਾਂ ਬਹਿ ਕੇ ਤਸੱਲੀ ਨਾਲ ਵੀਡੀਓ ਬਣਾਵਾਂਗੇ, ਆਪਣਾ ਰੋਡ ਤੇ ਸ਼ੋਰੂਮ ਬੰਦਾ ਪਿਆ ਵਾ।
ਲਓ ਜੀ ਮਿੱਤਰੋ, ਵੀਡੀਓ ਪਾਉਂਗਾ ਤਸੱਲੀ ਨਾਲ, ਪਰ ਅੱਜ ਅਰਨੇ ਕੋਲੇ ਗਏ ਸੀ ਤੇ ਲਾਂਭਾ ਦਿੱਤਾ ਤੁਹਾਡਾ ਕਬੂਤਰਬਾਜ਼ੋ ਸਾਰਿਆਂ ਦਾ। ਜਿੰਨੇ ਵੀ ਭਰਾ ਕਬੂਤਰਬਾਜ਼ ਮੇਰੇ ਵੀਰ ਮੇਰੇ ਚੈਨਲ ਨੂੰ ਵੇਖਦੇ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਅਗਲੀ ਵਾਰੀ ਜਦੋਂ ਮੈਂ ਵੀਡੀਓ ਬਣਾਵਾਂ ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਇਹ ਤੋਂ ਪੁੱਛਾਂ ਜਾਂ ਕਿਸੇ ਨਾਲ ਕੋਈ ਘਟਨਾ ਵਾਪਰੀ ਹੈ। ਠੀਕ ਹੈ, ਆਪਾਂ ਪ੍ਰਮਾਤਮਾ ਦੀ ਮਿਹਰ ਨਾਲ ਬਾਈ ਤੱਕ ਅਪਰੋਚ ਕਰਾਂਗੇ ਵੀ ਤੁਹਾਨੂੰ ਤਸੱਲੀ ਕਰਾਵਾਂਗੇ ਵੀ ਬਈ ਆਹ ਬੰਦੇ ਆਹ ਗੱਲ ਕਹਿ ਰਹੇ ਨੇ।
ਧਿਆਨ ਰੱਖਾਂਗੇ ਵੀਰੇ, ਕੋਈ ਗਲਤੀ ਹੋ ਗਈ ਜਾਂ ਹੁੰਦੀ ਆ, ਉਹਦਾ ਵੀ ਹਰੇਕ ਹਮੇਸ਼ਾ ਧਿਆਨ ਰੱਖਾਂਗੇ।
ਜਦੋਂ ਕੋਈ ਬੰਦਾ
ਗਲਤ ਕਮੈਂਟ ਕਰਨ ਨਾਲੋਂ ਇੱਕ ਵਾਰੀ ਮੇਰਾ ਨੰਬਰ ਉੱਤੇ ਸ਼ੋਅ ਕਰ ਦਿਓ।
ਮੈਂਸ਼ਨ, ਨੰਬਰ ਬੋਲੋ ਤੁਹਾਡਾ ਕਿੰਨਾ ਹੈ?
80134 10002, 80134 1 ਮਗਰ 1 3002। ਜੇ ਕੋਈ ਗਲਤੀ ਹੁੰਦੀ ਵੀ ਹੈ, ਇੱਕ ਵਾਰੀ ਮੈਨੂੰ ਮੈਸੇਜ ਕਰ ਦਿਓ, ਤੁਹਾਡਾ ਨਾ ਹੱਲ ਹੋਵੇ, ਜਿੰਨਾ ਮਰਜ਼ੀ ਠੋਕ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਭਾਵੇਂ ਗਲਤ ਵੀਡੀਓ ਆ, ਭਾਵੇਂ ਸਹੀ ਵੀਡੀਓ ਆ, ਤੁਹਾਡਾ ਹੱਲ 100% ਕਰਕੇ ਦੂੰਗਾ ਵੀਰੇ। ਜੇ ਗਲਤੀ ਹੋ ਜਾਂਦੀ ਹੈ, ਇਨਸਾਨ ਤੋਂ ਹੀ ਹੋਣੀ ਆ, ਹੁਣ ਆਪਾਂ ਇਹ ਤਾਂ ਹੈ ਨਹੀਂ, ਰੱਬ ਤਾਂ ਹੈ ਨਹੀਂ ਕਿ ਸਾਡੇ ਤੋਂ ਕੋਈ ਗਲਤੀ ਨਹੀਂ ਹੋਣੀ ਹੈਗੀ, ਹੋ ਜਾਂਦੀਆਂ ਨੇ। ਹੁਣ ਇੱਕ ਵੀਡੀਓ ਪਾਉਂਗਾ, ਗਲੂਕੋਜ਼ ਦੇ 35 ਡੱਬੇ ਮੇਰੇ ਕੋਲ ਐਕਸਪਾਇਰੀ ਪਏ ਆ, 1000-1000 ਰੁਪਏ ਦਾ ਡੱਬਾ ਵਾ, ਅੱਜ ਕੱਲ੍ਹ ਵਿੱਚ ਤੁਹਾਨੂੰ ਵੀ ਸ਼ੇਅਰ ਕਰ ਦੂੰਗਾ। ਹੁਣ ਸਾਰੇ ਡੋਲਣੇ ਆ, ਇਹ ਨਹੀਂ ਹੈਗਾ ਕਿ ਚੱਕ ਚੱਕ ਕੇ ਕਿਸੇ ਨੂੰ ਕੱਢ ਕੇ ਦੇ ਦੇ ਜਾਂ ਉਹ ਕਰਤਾ, ਉਹ ਕੰਮ ਨਹੀਂ ਕਦੇ ਵੀ ਕਰਨਾ ਹੈਗਾ। ਉਹ ਵੀ
ਮਤਲਬ ਕਿ ਸਾਫ ਸੁਥਰੀ, ਸਾਫ ਸੁਥਰੀ ਛਵੀ ਰੱਖਣੀ ਹੈ।
35 ਡੱਬੇ ਖਰਾਬ ਐਕਸਪਾਇਰੀ ਹੋਏ ਪਏ ਆ, ਉਹ ਬਸ ਕੱਲ ਘੋਲ ਰਹਿ ਗਈ, ਮੈਂ ਅੱਜ ਚੱਲ ਡੋਲਣੀ ਆ, ਉਹ ਸ਼ਾਮ ਨੂੰ ਤੁਹਾਨੂੰ ਇੱਕ ਵੀਡੀਓ ਬਣਾ ਕੇ ਸ਼ੇਅਰ ਕਰੂੰਗਾ।
ਜ਼ਰੂਰ, ਜ਼ਰੂਰ ਬਾਈ।
ਨਾਲੇ ਪਤਾ ਲੱਗ ਜਾਂਦਾ ਬਾਕੀ ਸਹੀ ਆ ਕਿ ਗਲਤ।
ਲਓ ਜੀ ਮਿੱਤਰੋ, ਮੈਂ ਤੁਹਾਨੂੰ ਦੁਕਾਨਾਂ ਦਿਖਾਉਣਾ ਬਾਈ ਦੀਆਂ, ਆਹਮਣੇ ਸਾਹਮਣੇ ਦੋ ਨੇ, ਇੱਕ ਇੱਧਰ ਵੀ ਹੈ, ਕਬੂਤਰਾਂ ਦਾ ਸਾਰਾ ਸਮਾਨ ਹੈ ਹਨਾ। ਉਦੋਂ ਬਾਅਦ ਇੱਧਰ ਹੈ ਦੁਕਾਨ, ਮਤਲਬ ਕਿ ਤਕਰੀਬਨ ਹੀ ਆਪਾਂ ਜੇ ਗੇੜਾ ਦੇਈਏ ਤਾਂ ਬਾਈ ਪੂਰੀ ਵੱਡੀ ਦੁਕਾਨ ਹੈ, ਹਰੇਕ ਚੀਜ਼ ਹਨਾ, ਜਿਹੜੀ ਮਰਜ਼ੀ ਕਬੂਤਰਾਂ ਦੇ ਸਮਾਨ ਖਾਤਰ ਲੈ ਸਕਦੇ ਆਪਾਂ। ਤੇ ਬਾਕੀ ਆਪਾਂ ਇੱਕ ਵੀਡੀਓ ਵੱਡੀ ਬਣਾਵਾਂਗੇ ਬਾਈ ਦੀ, ਜਿੱਦੇ ਆਪਾਂ ਵੀਡੀਓ ਬਣਾਈ ਉਦੇ ਆਪਾਂ ਬਾਈ ਤੋਂ ਸਾਰਾ ਕੁਝ ਪੁੱਛਾਂਗੇ ਕਿ ਨਹੀਂ, ਹਰੇਕ ਚੀਜ਼, ਮਤਲਬ ਕਿ ਜਿੰਨਾ ਵੀ ਕੋਈ ਪਾਣੀ ਦਾ ਸਾਰਾ, ਪੰਸਾਰੀ ਦਾ ਤਕਰੀਬਨ ਹੀ ਸਾਰਾ ਸਮਾਨ ਹੈ ਬਾਈ ਕਹਿੰਦਾ ਮੇਰੇ ਕੋਲੇ। ਤੇ ਉਦਣ ਆਪਾਂ ਕਰਾਂਗੇ ਗੱਲ ਬਾਈ ਨਾਲ, ਅਰਨੇ ਨਾਲ, ਹਨਾ। ਤੇ ਬਾਕੀ ਸਿਰੇ ਮੈਨੂੰ ਇੱਕ ਦੱਸਿਓ ਜਰੂਰ ਵੀਰ ਬਣ ਕੇ, ਜਿੰਨੇ ਵੀ ਭਰਾ ਆਪਣੇ ਚੈਨਲ ਵੇਖਦੇ ਹਨ, ਹਨਾ। ਤੇ ਅਰਨੇ ਬਾਈ, ਕੁਝ ਕਹਿਣਾ ਚਾਹੁੰਦੇ ਹੋਗੇ ਕਬੂਤਰਬਾਜ਼ ਵੀਰਾਂ ਨੂੰ?
ਬਹੁਤ ਬਹੁਤ ਧੰਨਵਾਦ ਵੀਰੇ, ਅੱਜ ਤੱਕ ਇੰਨੀ ਸਪੋਰਟ ਦਿੱਤੀ, ਇੱਥੇ ਤੱਕ ਪਹੁੰਚਾਇਆ। ਬਹੁਤ ਵਧੀਆ ਰਿਸਪੌਂਸ ਆ, ਭਰਾਵਾਂ ਦੇ ਨਾਲ ਹੀ ਹੁੰਦਾ। ਇਹ ਤਾਂ ਹੈ ਨਹੀਂ ਕਿ ਚਲੋ ਇੱਕ ਅੱਧੇ ਭਰਾ ਕੋਈ ਗੁੱਸਾ ਗਿੱਲਾ ਵਾ ਵੀ ਉਹਨੂੰ ਛੱਡ ਕੇ ਇੱਕ ਵਾਰੀ ਜ਼ਰੂਰ ਆਇਆ ਕਰੋ। ਵਧੀਆ ਚੀਜ਼, ਵਧੀਆ ਵੈਰਾਈਟੀ ਦੇ ਦੀ ਆਪਦੇ ਬੰਨਿਓ। ਸਿਰਫ ਉੱਧਰ ਜਿਹੜਾ ਸਟੋਰ ਬਣਾਉਣਾ ਪਿਆ ਵਾ, ਉਹ ਹੈਗਾ ਵਾ 3500 ਸਕੁਏਅਰ ਫੁੱਟ ਦੇ ਵਿੱਚ ਬਣਾਉਂਦੇ ਪਿਆ ਵੱਡਾ। ਉਹ ਸਿਰਫ ਕਬੂਤਰਾਂ ਵਾਲਾ ਹੀ ਬਣਾਉਂਦੇ ਪਏ ਆ।
ਠੀਕ ਹੈ।
ਸਿਰਫ ਕਬੂਤਰਾਂ ਵਾਲਾ ਸਮਾਨ ਹੀ ਹੋਊਗਾ, ਅਲੱਗ ਪੋਰਸ਼ਨ।
ਲੋ ਜੀ ਮਿੱਤਰੋ, ਬਾਈ ਅਰਨਾ ਕਹਿੰਦਾ ਵੀ ਮੇਰੀ ਵੀਡੀਓ ਮੈਨੂੰ ਕਮੈਂਟ ਕਰਨ ਤੋਂ ਜਾਂ ਮੈਨੂੰ ਵੀਡੀਓ ਪਾਉਣ ਤੋਂ ਪਹਿਲਾਂ ਮੇਰੇ ਨਾਲ ਇੱਕ ਵਾਰੀ ਗੱਲ ਕਰ ਲਿਆ ਕਰੋ ਤੇ ਫੋਨ ਦੀ ਕਰ ਲਿਆ ਕਰੋ ਰਿਕਾਰਡਿੰਗ। ਅਰਨੇ ਬਾਈ, ਫੋਨ ਚੱਕ ਲਿਆ ਕਰੀਂ, ਕਈ ਬੰਦੇ ਕਹਿੰਦੇ ਫੋਨ ਨਹੀਂ ਚੱਕਦਾ ਗਾ।
ਵੀਰੇ, ਫੋਨ ਚੱਕੀ।
ਸਿੱਧੀ ਕਾਲ ਲਾਉਣ ਕਿ WhatsApp ਲਾਉਣ?
ਜਿਹੜੀ ਮਰਜ਼ੀ ਲਾ ਲਓ, ਨਾਰਮਲ ਲਾ ਲਓ, WhatsApp ਲਾ ਲਓ। ਤੁਸੀਂ ਕੋਈ ਗਲਤੀ ਹੋਈ ਆ, ਤੁਹਾਨੂੰ WhatsApp ਦੇ ਉੱਤੇ ਇੱਕ ਵਾਰੀ ਮੈਸੇਜ ਪਾ ਕੇ ਰਿਕਾਰਡਿੰਗ ਛੱਡ ਦਿਓ। ਥੋੜਾ ਲੇਟ ਰਿਪਲਾਈ ਆ ਜਾਊਗਾ, 100% ਆਊਗਾ, ਤੁਹਾਡਾ 100% ਹੱਲ ਹੋਊਗਾ, ਇਹ ਨਹੀਂ ਹੈਗਾ।
ਬਸ ਠੀਕ ਹੈ ਮਿੱਤਰੋ, ਜੇ ਕਿਸੇ ਨੂੰ ਕੋਈ ਗੱਲਬਾਤ ਲੱਗਦੀ ਹੋਈ ਤਾਂ ਫੋਨ ਕਰ ਲਿਓ, ਠੀਕ ਹੈ ਨਾ? ਤੇ ਆਪਾਂ ਜ਼ਰੂਰ ਇਹ ਚੀਜ਼ ਦਾ ਰਿਪਲਾਈ ਦੇਵਾਂਗੇ ਅੱਗੇ ਵੀ। ਤੇ ਇੱਕ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਕਿਸੇ ਨਾਲ ਕੋਈ ਘਟਨਾ ਵਾਪਰੀ ਹੈ, ਸਮਾਨ ਇੱਥੋਂ ਗਿਆ ਹੈ, ਤਾਂ ਉਹ ਮੈਨੂੰ ਜ਼ਰੂਰ ਦੱਸਿਓ ਵੀਰ ਬਣ ਕੇ ਕਮੈਂਟ ਕਰਕੇ, ਤੇ ਮੈਂ ਬਾਈ ਨੂੰ ਜ਼ਰੂਰ ਪੁੱਛੂੰਗਾ। ਧੰਨਵਾਦ ਸਾਰਿਆਂ ਦਾ ਚੈਨਲ ਦੇਖਣ ਵਾਲਿਆਂ ਦਾ ਬਾਈ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।